ਫਾਜ਼ਿਲਕਾ ਜ਼ਿਲ੍ਹੇ ਤੋਂ ਚਿੰਤਾਜਨਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪਿੰਡ ਘੁਰਕਾ 'ਚ ਸਤਲੁਜ ਦਰਿਆ 'ਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ। ਪਾਣੀ ਦੇ ਵਧਦੇ ਪੱਧਰ ਨੇ ਕਈ ਏਕੜ ਫਸਲ ਪੂਰੀ ਤਰ੍ਹਾਂ ਤਬਾਹ ਕਰ ਦਿੱਤੀ ਹੈ। ਇਸੇ ਨਾਲ ਹੀ ਕਈ ਘਰਾਂ ਦੇ ਵਿੱਚ ਪਾਣੀ ਵੀ ਵੜ ਚੁੱਕਿਆ ਤੇ ਕਈ ਘਰ ਪਾਣੀ ਵਿੱਚ ਘਿਰੇ ਹੋਏ ਨੇ ਅਤੇ ਲੋਕ ਆਪਣੀਆਂ ਜ਼ਿੰਦਗੀਆਂ ਨੂੰ ਬਚਾਉਣ ਲਈ ਕਿਸ਼ਤੀਆਂ ਰਾਹੀਂ ਸਤਲੁਜ ਦਰਿਆ ਪਾਰ ਕਰਨ ਲਈ ਮਜਬੂਰ ਹੋ ਚੁੱਕੇ ਨੇ। ਪਰ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਇਹ ਹੈ ਕਿ ਕਿਸ਼ਤੀ ਨਾਲ ਲੋਕ ਦਰਿਆ ਤਾਂ ਪਾਰ ਕਰਦੇ ਹਨ, ਉਹ ਰਸਤੇ ਵਿੱਚ ਹੀ ਖਰਾਬ ਹੋ ਜਾਂਦੀ ਹੈ। ਉਹ ਖਰਾਬ ਹਾਲਤ ਵਿੱਚ ਹਨ। ਕਿਸ਼ਤੀ ਅੱਧ ਵਿਚਕਾਰ ਹੀ ਟੁੱਟ ਜਾਂਦੀ ਹੈ ਅਤੇ ਪਾਣੀ ਨਾਲ ਭਰ ਜਾਂਦੀ ਹੈ, ਜਿਸ ਕਾਰਨ ਜਾਨ ਖਤਰੇ ਵਿੱਚ ਪੈ ਜਾਂਦੀ ਹੈ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਕਿਸ਼ਤੀ ਹੈ ਉਹ ਅੱਧ ਵਿਚਕਾਰ ਰੁਕ ਚੁੱਕੀ ਹੈ। ਹਲਕੇ ਜਿਹੜੇ ਕਿਸ਼ਤੀ ਦੇ ਵਿੱਚ ਲੋਕ ਸਵਾਰ ਨੇ, ਉਹਨਾਂ ਦੇ ਵੱਲੋਂ ਜੱਦੋ-ਜਹਿਦ ਕੀਤੀ ਜਾਂਦੀ ਹੈ ਕਿ ਕਿਸ਼ਤੀ ਨੂੰ ਕਿਸੇ ਕਿਨਾਰੇ ਲਗਾਇਆ ਜਾਵੇ। ਰੱਸੇ ਵੀ ਪਾਏ ਗਏ ਨੇ, ਪਰ ਇਹਨਾਂ ਲੋਕਾਂ ਦੀ ਜਾਨ ਤੇ ਖਤਰਾ ਮੰਡਰਾ ਰਿਹਾ। ਸਥਾਨਕ ਨਿਵਾਸੀ ਗੁਰਸੇਵਕ ਸਿੰਘ ਅਤੇ ਜਸਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਜ਼ਮੀਨ ਸਤਲੁਜ ਦੇ ਦੂਜੇ ਪਾਸੇ ਹੈ ਤੇ ਪਾਣੀ ਵਿੱਚ ਡੁੱਬ ਚੁੱਕੀ ਹੈ। ਦਿਨ 'ਚ ਕਈ ਕਈ ਵਾਰ ਉਹਨਾਂ ਨੂੰ ਜ਼ਮੀਨ ਦੇਖਣ ਵਾਸਤੇ ਉੱਧਰ ਜਾਣਾ ਪੈਂਦਾ, ਆਪਣੀਆਂ ਫਸਲਾਂ ਦੇਖਣ ਵਾਸਤੇ, ਜਿਸ ਕਾਰਨ ਉਹਨਾਂ ਨੂੰ ਕਿਸ਼ਤੀ ਰਾਹੀਂ ਸਫ਼ਰ ਕਰਨਾ ਪੈਂਦਾ। ਤਾਂ ਖਰਾਬ ਕਿਸ਼ਤੀਆਂ ਦਰਿਆ ਦੇ ਅੱਧ ਵਿਚਕਾਰ ਹੀ ਖਰਾਬ ਹੋ ਜਾਂਦੀਆਂ ਨੇ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਹਾਲੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਲੋਕਾਂ ਦੀ ਜਾਨ ਇਸ ਵੇਲੇ ਖਤਰੇ ਵਿੱਚ ਹੈ।
ਹਾਲਾਤ ਤੁਹਾਡੇ ਸਾਹਮਣੇ ਆ, ਸਾਰਾ ਕੁਝ ਡੁੱਬਿਆ ਪਿਆ ਸਾਡਾ ਤਾਂ ਜੀ। ਕੋਈ ਇੱਥੇ ਕੋਈ ਸਾਡੀ ਗੱਲ ਨਹੀਂ ਸੁਣਦਾ, ਕੋਈ ਕੁਛ ਨਹੀਂ ਕਰਦਾ। ਧਿਆਨ ਦਾ ਬਸ ਵੋਟਾਂ ਲੈਣ ਦੇ ਭਾਈ ਵਾਲੇ ਹੈਗੇ ਨੇ ਸਾਰੇ। ਕੋਈ ਅਸੀਂ ਆਪਦੇ ਖੇਤ ਆਏ ਸੀ ਝੋਨਾ ਵੇਖਣ, ਜਿਹੜਾ ਲਾਇਆ ਸੀ, ਡੁੱਬਿਆ ਪਿਆ ਸਾਡਾ ਝੋਨਾ।
ਤੁਸੀਂ ਅੱਜ ਕਿਵੇਂ ਆਏ ਉੱਥੇ?
ਨਹੀਂ, ਕਿੱਧਰੋਂ ਕਿਹੜੀ ਥਾਂ ਤੇ ਤੁਹਾਡੀ ਪੈਲੀ ਹੈ ਜੀ?
ਪੈਲੀ ਸਾਡੀ ਇੱਥੇ ਘੁਰਕੇ ਚ ਪਿੰਡ ਚ ਹੈਗੀ ਹੈ ਜੀ, ਪਾਰ ਦਰਿਆ ਤੋਂ।
ਅੱਛਾ।
ਹਾਂਜੀ।
ਤੇ ਫਿਰ ਕਿੰਨੇ ਤੇ ਆਉਣ ਜਾਣਾ ਕਰਦੇ ਜੀ ਤੁਸੀਂ?
ਅਸੀਂ ਵੀ ਪਾਰ ਲੰਘਣ ਲਈ ਬੇੜੀ ਤੇ ਜੀ।
ਠੀਕ ਹੈ ਬੇੜੀ?
ਟੁੱਟੀ ਜੱਬੀ ਪਈ ਹੈ ਜਮਾਂ ਜੀ, ਛੁੱਟੀ ਹੋਈ ਪਈ ਜਮਾਂ ਜੀ।
ਅੱਛਾ।
ਹਾਂਜੀ।
ਫਿਰ ਡਰ ਨਹੀਂ ਲੱਗਦਾ?
ਡਰ ਕੀ, ਹੁਣ ਕਿਵੇਂ ਆਂਦੇ ਨੇ, ਹੁਣ ਪਾਰੀ ਮਾਰੀ ਤਾਂ ਪਾਰ ਲੰਘਣਾ ਹੀ ਪੈਂਦਾ ਕੀ ਵਾਰ, ਕੀ ਕਰੀਏ ਦੱਸ।
ਫਿਰ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ ਜਦੋਂ ਵਿੱਚ ਬੈਠ ਕੇ ਜਾਂਦੇ ਜੀ?
ਖਤਰਾ ਜੀ, ਅੱਠੇ ਟਾਈਮ ਖਤਰਾ ਰਹਿੰਦਾ ਸਾਨੂੰ।
ਇਹ ਰੱਸੀ ਕੇ ਵਾਸਤੇ ਲਾਈ?
ਬਸ ਇਹਨੂੰ ਫੜ ਕੇ ਪਾਰ ਲੰਘਣ ਵਾਸਤੇ ਲਾਈਏ ਜੀ। ਹਾਂਜੀ।
ਚੱਪੂ ਚੁੱਪੂ ਹੈਗੇ ਨੇ?
ਚੱਪੂ ਨਹੀਂ ਕੁਛ ਵੀ, ਕੱਲੀ ਡਾਂਗ ਸਾਡੀ ਆਪਦੀ ਹੈਗੀ ਹੈ ਜੀ। ਕੋਈ ਸਾਨੂੰ ਕੋਈ ਚੱਪੂ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਜੀ। ਹਾਂਜੀ।
ਮਾੜੇ ਨੇ ਹਾਲਾਤ?
ਮਾੜੇ ਪੂਰੇ ਜੀ। ਅੱਗੇ ਪਿੱਛੇ ਤਾਂ ਕਈ ਕਿਹੜਾ ਆ ਜਾਂਦਾ ਵੋਟਾਂ ਲੈਣ, ਕਦੇ ਕਿਹੜਾ ਆ ਜਾਂਦਾ ਹੈ। ਹੁਣ ਇੱਥੇ ਆਉਣ ਕਾ ਕਿਹੜਾ ਕੋਈ ਮਾਈ ਦਲਾਲ ਆਉਂਦਾ ਇੱਥੇ? ਕੋਈ ਨਹੀਂ ਆਉਂਦਾ ਜੀ। ਸਾਡੀ ਕੋਈ ਗੱਲ ਹੀ ਨਹੀਂ ਸੁਣਦਾ। ਕਿਹੜੇ ਪਾਸੇ ਜਾਈਏ ਦੱਸੋ?
ਅਫਸਰ ਵੀ ਨਹੀਂ ਆਉਂਦਾ ਕੋਈ?
ਕੋਈ ਅਫਸਰ ਨਹੀਂ ਆਉਂਦਾ, ਕਿਸੇ ਨੇ ਇੱਥੇ ਸ਼ਕਲ ਨਹੀਂ ਵਿਖਾਈ ਸਾਨੂੰ ਅਜੇ ਤੱਕ।
ਇਹ ਰਕਬਾ ਕਿਹੜਾ ਹੈ ਤੇ ਕਿੰਨਾ ਕੁ ਰਕਬਾ ਹੈ ਜਿਹੜਾ ਪਾਣੀ ਦੀ ਮਾਰ ਹੇਠ ਹੈ?
ਰਕਬਾ ਇੱਥੇ ਘੱਟ ਤੋਂ ਘੱਟ 2000 ਕਿੱਲਾ ਹੈਗਾ ਜੀ, ਰਕਬੇ ਦੇ ਮਾਰ ਥੱਲੇ ਆਇਆ ਪਿਆ।
ਕਿਹੜੇ ਕਿਹੜੇ ਪਿੰਡ ਨੇ ਮਾਰ ਪਾਣੀ ਵਿੱਚ?
ਨੂਰਸ਼ਾਹ ਪਿੰਡ ਹੋ ਗਿਆ, ਘੁਰਕਾ ਹੋ ਗਿਆ ਜੀ, ਐਵੇਂ ਲਾਧੂ ਕੇ ਪਿੰਡ ਹੋ ਗਿਆ, ਸਾਰਾ ਇੱਧਰ ਇੱਧਰ ਹੀ ਨੇ ਸਾਰੇ। ਗੁਲਾਬਾ ਹੋ ਗਿਆ ਵਿੱਚ, ਸਾਰੇ ਹੀ ਮਾਰ ਚ ਆਏ ਬਈ।
ਹੂੰ
ਉਹ ਵਿਚਾਰਾ ਮਹੀਨਾ ਭੱਜਾ ਫਿਰ, ਮਹੀਨੇ ਬਾਅਦ ਆਪ ਦਿੱਤੀ ਨਹੀਂ, ਉਹ ਵੀ ਟੁੱਟੀ ਦਿੱਤੀ ਨੇ। ਤੇ ਅਸੀਂ ਕਿਹਾ ਵੀ ਚੱਲ ਇਹ ਹੀ ਸਹੀ, ਹੋਰ ਨਹੀਂ ਤਾਂ ਲਾਂਘਾ ਟੱਪ ਤਾਂ ਕਰੀਏ।
ਹੂੰ ਹੂੰ
ਪਹਿਲੇ ਅਸੀਂ ਟਰਾਲੀ ਵਾਲੀਆਂ ਟੂਪਾਂ ਜਿਹੜੀਆਂ ਹੁੰਦੀਆਂ ਸੀ ਟਾਇਰਾਂ ਦੇ ਵਿੱਚ ਪੈਂਦੀਆਂ ਨੇ, ਉਹਨਾਂ ਦੇ ਉੱਪਰ ਲੰਘ ਕੇ ਤਰ ਕੇ ਅਸੀਂ ਆਟਾ ਦਾਣਾ ਜਿਹੜਾ ਖੰਡ ਮਿੱਠਾ ਲਿਜਾਂਦੇ ਰਹੇ।
ਹੂੰ
ਹੁਣ ਇਹ ਬੇੜੀ ਮਿਲ ਗਈ, ਹੁਣ ਮਾੜਾ ਮੋਟਾ ਆਸਰਾ ਬਣ ਗਿਆ। ਬਾਕੀ ਇਹ ਬੇੜੀ ਖਤਰੇ ਵਾਲੀ ਏ।
ਹੂੰ
ਹਾਂ, ਟੁੱਟੀ ਹੋਈ ਏ, ਸ਼ਾਇਦ ਕੀ ਪਤਾ ਲੱਗਦਾ ਹੈ ਕਿ ਜ਼ਿਆਦਾ ਕਰੈਕ ਹੋ ਜਾਵੇ ਤੇ ਜੇ ਕਿਹੜੇ ਉੱਤੇ ਅਜੀਬ ਆਂਦੇ ਫਿਰ ਸਾਰੇ ਹੀ ਡੁੱਬ ਸਕਦੇ ਨੇ।
ਹੂੰ।
ਕਿੰਨਾ ਕੁ ਖਤਰਾ ਹੈ? ਇੱਕ ਪਾਸੋਂ ਡੋਲ ਜਾਂਦੀ ਜਦੋਂ ਆਉਂਦੀ ਹੈ।
ਹਾਂ, ਡੋਲ ਜਾਂਦੀ ਏ, ਡੋਲ ਜਾਂਦੀ ਸਾਹਿਬ, ਪੁੱਠੀ ਹੋਣ ਤੱਕ ਜਾਂਦੀ ਏ।
ਹੈ
ਇਹਦਾ ਨਾ ਜੁਗਾੜ ਹੀ ਇਹੋ ਜਿਹਾ ਹੈ, ਜਦੋਂ ਇਹ ਲੋਡ ਪੈਂਦਾ ਹੈ, ਲੋਡ ਪੈਣ ਵਾਲੇ ਤੋਂ ਆਪਾਂ ਰੱਸਾ ਖਿੱਚਨੇ ਤੇ ਐਂ ਇਸ ਪਾਸੇ ਐ ਟੇਢੀ ਹੋ ਜਾਂਦੀ ਹੈ।
ਨਹੀਂ ਤੇ ਫਿਰ ਪਾਣੀ ਇੰਨਾ ਭਰ ਜਾਂਦਾ, ਫਿਰ ਕੱਢਦੇ ਨਹੀਂ ਤੁਸੀਂ?
ਇਹ ਕੱਢਦੇ ਆ, ਉੱਥੇ ਡੱਬਾ ਪਿਆ ਹੈ, ਉਹ ਕੱਢ ਦੇਈਦਾ ਹੈ।
ਤੇ ਫਿਰ ਹੁਣ ਇਹ ਚੱਪੂ ਚੁੱਪੂ ਨਹੀਂ ਮਿਲੇਗੇ?
ਚੱਪੂ ਇਹਦੇ ਨਾਲ ਕੋਈ ਨਹੀਂ ਮਿਲਿਆ, ਚੱਪੂ ਆਪ ਹੀ ਬਣਾਇਆ ਬਣਾਇਆ ਨੇ, ਤਾਗਾ ਤੂਗਾ ਪਾ ਕੇ ਉਹ ਪੱਤੀ ਜੀ ਪਾਈਪ ਦੇ ਨਾਲ ਵੈਲਡਿੰਗ ਕਰਕੇ।
ਅੱਛਾ,
ਇਹ ਇਹਦੇ ਨਾਲ ਚੱਲਦੀ ਵੀ ਨਹੀਂ ਹੈ ਚੱਪੂ ਨਾਲ।
ਕਿੰਨੇ ਘਰ ਨੇ ਜਿਹੜੇ ਉਧਰ ਡੋਬੇ ਚ ਨੇ?
ਇੱਥੇ ਜੀ ਹੈਗੇ ਨੇ ਗੁਰਨਾਮ ਸਿੰਘ 1, ਭਗਵਾਨ ਸਿੰਘ 2, ਨਜਾਵਤ ਸਿੰਘ 3, ਬਲਵੰਤ ਸਿੰਘ 4, ਹਰਬੰਸ ਸਿੰਘ 5, ਚੀਮਨ ਸਿੰਘ 6, ਰਾਜ ਸਿੰਘ 7, 7 ਤੇ ਦੂਜਾ ਹੋਰ ਚੇਤਾ।
ਨਹੀਂ, ਇਹ ਘਰ ਨੇ ਕਿ ਇਹ ਬੰਦੇ ਨੇ ਅੰਦਰ ਇੰਨੇ?
ਇਹਨੇ ਹੁਣ ਇਹਨਾਂ ਦੇ ਵਿੱਚੋਂ ਕਈ ਤਾਂ ਪਿੱਛੇ ਚਲੇ, ਕੱਲ ਕੱਲ ਨਿਕਲ ਗਏ ਡਰਦੇ ਹੋਏ, ਕਈ ਅਸੀਂ ਵਿੱਚ ਬੈਠੇ ਹਾਂ।
ਹੂੰ। ਅੱਛਾ,
ਹਾਂ, ਬਾਲ ਬੱਚਾ ਘੱਲਤਾ ਵਾਪਸ।
ਤੈਨੂੰ ਚਲਾਉਂਦਾ ਕੌਣ ਹੈ ਉਹਨੂੰ?
ਇਹਨੂੰ ਮੈਂ ਚਲਾਣਾ।
ਤੁਸੀਂ ਮਿਲਾਓ।
ਅੱਛਾ, ਨਹੀਂ।
ਨਹੀਂ, ਵੈਸੇ ਹੀ ਕੋਈ ਆਂਦਾ ਟਪਾ ਦੇ ਨਹੀਂ ਕਿ ਭਗਵਾਨ ਹੈਗਾ ਉਹ ਬਸ ਦੋਵੇਂ ਜਣੇ ਸਾਨੂੰ ਵੀ ਆਵਾਜ਼ ਮਾਰਦੇ ਨੇ ਇਹ ਜਿਹੜੇ ਆਉਂਦੇ ਨੇ।
ਹਾਂ।
ਅੱਛਾ, ਪਿੰਡ ਦੇ ਹੀ ਲੋਕ ਹੋ ਤੁਸੀਂ।
ਹਾਂ, ਤੇ ਉੱਥੋਂ ਅਸੀਂ ਫਿਰ ਆ ਕੇ ਇਹਨਾਂ ਨੂੰ ਪਾਰ ਕਰੀਦਾ ਹੈ। ਫਿਰ ਉਹ ਆਦਾ ਕੰਮ ਕਾਰ ਕਰਕੇ ਜਾਂ ਵੇਖ ਵਿਖਾ ਕੇ ਆਪਦੀਆਂ ਫਸਲਾਂ ਫਿਰ ਵਾਪਸ ਹਟ ਜਾਂਦੇ ਨੇ।
ਹੂੰ। ਤੇ ਨਹੀਂ
ਮਤਲਬ ਚਲਾਉਣ ਵਾਲਾ ਤੁਹਾਨੂੰ ਕੋਈ ਨਹੀਂ ਦਿੱਤਾ?
ਨਾ, ਕੋਈ ਨਹੀਂ ਦਿੱਤਾ, ਕੋਈ ਨਹੀਂ ਹੈਗਾ, ਨਾ
ਨਹੀਂ, ਚਲਾਉਣ ਵਾਲਾ ਵੀ ਕੋਈ ਨਹੀਂ ਹੈਗਾ? ਨਾ ਚੱਪੂ, ਨਾ ਬੇੜੀ ਸਹੀ ਤੇ ਨਾ ਹੀ ਚਲਾਉਣ ਵਾਲਾ।
ਨਾ ਹੀ ਚਲਾਉਣ ਵਾਲਾ। ਇਹ ਤਾਂ ਸਾਰਾ ਦਿਨ ਅਸੀਂ ਲੋਕਾਂ ਨੂੰ ਟਪਾਈ ਰੱਖੀਦਾ ਹੈ।
ਅੱਛਾ ਅੱਛਾ, ਕਿੰਨਾ ਕੁ ਪਰੇਸ਼ਾਨੀ ਹੈ ਤੁਹਾਨੂੰ ਜੀ?
ਬੜੀ ਪਰੇਸ਼ਾਨੀ, ਬੜੀ।
ਹੂੰ। ਤੇ ਫਿਰ ਹੁਣ ਕਿੰਨੀ ਕੁ ਮਦਦ ਤੁਹਾਡੇ ਤੱਕ ਪਹੁੰਚੀ ਹੈ ਜੀ?
ਸਾਡੇ ਤੱਕ ਤਾਂ ਪਹਿਲੀ ਵਾਰ ਇਹ ਹੀ ਪੱਤਰਕਾਰ ਵੇਖੇ ਨੇ ਜਿਹੜੇ ਸਾਡੀ ਢਾਣੀ ਤੇ ਪਹੁੰਚੇ ਨੇ।
ਹੂੰ
ਸਾਨੂੰ ਤਾਂ ਸਨ 88 ਲਾਦ ਡੁੱਬਦਿਆਂ ਨੇ, ਸਾਨੂੰ ਤਾਂ ਅੱਜ ਤੱਕ ਪੱਤਰਕਾਰਾਂ ਦੀ ਸ਼ਕਲ ਹੀ ਨਹੀਂ ਵੇਖੀ ਵੀ ਇਸ ਵੱਟ ਤੇ ਵੀ ਆਏ ਹੋ। ਦੇਖ ਲਓ, ਦੋ ਕਨਾਲਾਂ ਵਿੱਚ ਥਾਂ ਬੜਾ ਖੜਾ ਹੈ, ਬਾਕੀ ਸਾਰਾ ਡੁੱਬਿਆ ਹੋਇਆ ਹੈ।
ਹੂੰ ਹੂੰ।
ਇਸ ਦੋ ਕਨਾਲਾਂ ਦੇ ਸਾਰੇ ਹੀ ਅਖਰੀ ਮੈਂ ਬੈਠਾ, ਕਿਉਂਕਿ ਮੈਨੂੰ ਮੱਝਾਂ ਟਪਾਣੀਆਂ ਪਿੱਛੇ ਥਾਂ ਨਹੀਂ ਹੈਗੀ, ਔਖੀਆਂ ਨੇ, ਕਿਸੇ ਦੇ ਘਰੇ ਬੰਨੀਆਂ ਕੋਈ ਨਹੀਂ ਬੰਨਣ ਦਿੰਦਾ।
ਮਗਰ ਕੀ ਪ੍ਰਬੰਧ ਨੇ ਪ੍ਰਸ਼ਾਸਨ ਦੇ?
ਮਗਰ ਪ੍ਰਬੰਧ ਕੋਈ ਵੀ ਨਹੀਂ, ਸਾਡਾ ਤਾਂ ਸਾਰ ਹੀ ਨਹੀਂ ਲੈਂਦਾ, ਸੱਚ ਨਹੀਂ, ਕੋਈ ਮੱਝਾਂ ਦਾ ਚਾਰਾ ਨਹੀਂ, ਕੋਈ ਕੁਛ ਨਹੀਂ। ਸਾਡੇ ਤੱਕ ਤਾਂ ਕੋਈ ਆਇਆ ਨਹੀਂ। ਜੇ ਕੋਈ ਆਉਂਦਾ ਏ ਤੇ ਉਹ ਪਿੰਡੋਂ ਹਟ ਜਾਂਦਾ, ਪਿੱਛੋਂ ਢਾਣੀਆਂ ਦਾ ਤਾਂ ਪਤਾ ਹੀ ਨਹੀਂ ਲੈਂਦਾ।
ਠੀਕ।
ਅੱਛਾ, ਤੇ ਹੁਣ ਕਿੰਨੇ ਕੁ ਲੋਕ ਹੋਣਗੇ ਅੰਦਰ?
ਹਾਂ, ਅੰਦਰ ਹੁਣ ਲੋਕ ਤਾਂ ਵਾਧੂ ਫਿਰਦੇ ਨੇ, ਸ਼ਾਮ ਨੂੰ ਟੱਪਣਗੇ ਜਿਹੜੇ ਆਪੋ ਆਪਦੇ ਖੇਤਾਂ ਨੂੰ ਗਏ ਪਾਣੀ ਪੂਣੀ ਦੇਖਣ ਵੀ ਕਿੰਨਾ ਸਾਡਾ ਫਸਲ ਡੁੱਬ ਗਿਆ, ਕਿੰਨਾ ਬਚ ਗਿਆ। ਰੋਜ਼ ਆਉਂਦੇ ਨੇ ਵੇਖਣ, ਕਿਹੜੇ ਵਾਪਸ ਹਟ ਗਏ।
ਅੱਛਾ।
ਉਹ ਕਹਿੰਦੇ ਨੇ ਵੀ ਵੇਖੀਏ ਮਤ ਝੋਨਾ ਬਚ ਹੀ ਜਾਵੇ, ਪਰ ਬਚਣ ਵਾਲਾ ਹਾਲ ਕੋਈ ਨਹੀਂ ਹੈਗਾ।
ਹਾਲਾਤ ਬਹੁਤ ਜ਼ਿਆਦਾ ਖਰਾਬ ਹੈ ਜੀ, ਬਹੁਤ ਜ਼ਿਆਦਾ ਵੀ। ਇੱਥੇ ਤਾਂ ਤੁਹਾਨੂੰ ਅੱਗੇ ਅੰਕਲ ਸੁਣੀ ਜਾਂਦੇ ਤੁਸੀਂ, ਨਾ ਲੰਘਣ ਦਾ ਪ੍ਰਬੰਧ ਕੋਈ ਚੱਜ ਨਾਲ ਹੈਗਾ, ਨਾ ਕੋਈ ਮਤਲਬ ਉੱਦਾਂ ਬੰਦਾ ਜਾ ਸਕਦਾ। ਤੇ ਬਾਕੀ ਜੋ ਬੇੜੀ ਹੈ ਤੁਹਾਡੇ ਸਾਹਮਣੇ ਹੀ ਹੈ, ਸਾਰੀ ਕਰੈਕ ਆ ਵੀ ਡੁੱਬਣ ਦਾ, ਜਿਹਨੂੰ ਕਹਿੰਦੇ ਬੇੜੀ ਡੁੱਬਣ ਦਾ ਪੂਰਾ ਖਤਰਾ ਰਹਿੰਦਾ ਹੈ। ਹਾਂਜੀ, ਨਾਲ ਕਿਉਂਕਿ ਇੱਥੇ ਢਾਣੀਆਂ ਹੈਗੀਆਂ ਕਿ ਜਵਾਕ ਜੱਲੇ ਵੀ ਆਉਂਦੇ ਆ, ਬਾਕੀ ਕੋਈ ਪ੍ਰਬੰਧ ਹੈ ਨਹੀਂ ਕਿਸੇ ਤਰ੍ਹਾਂ ਦਾ ਵੀ। ਹਾਂਜੀ,
ਤੇ ਪ੍ਰਸ਼ਾਸਨ ਨੂੰ ਤੁਸੀਂ ਕਹਿੰਦੇ ਨਹੀਂ ਕਿ ਬੇੜੀ ਸਹੀ ਦਿੱਤੀ ਜਾਵੇ?
ਨਹੀਂ ਕਿਹਾ ਸੀ, ਬਾਕੀ ਮਤਲਬ ਆਹ ਦਿੱਤੀ ਆ, ਕਿਹਾ ਸੀਗਾ ਅੰਕਲ ਹੈਗੇ ਆ, ਉਹ 4-5 ਦਿਨ ਭੱਜੇ ਫਿਰੇ ਆ ਮਗਰ, ਤੇ ਆਹ ਫੜਾਤੀ ਉਹਨਾਂ ਟੁੱਟੀ ਹੋਈ ਬੇੜੀ। ਹਾਂਜੀ,
ਪਰ ਰੋਜ਼ਾਨਾ ਕਿੰਨੇ ਕੁ ਲੋਕ ਇੱਧਰੋਂ ਆਰ ਪਾਰ ਜਾਂਦੇ ਆ?
ਇੱਧਰੋਂ ਵੇਖੋ ਵੀਰੇ, ਇੱਧਰ ਸਾਰੇ ਜ਼ਮੀਨਾਂ ਹੀ ਹੈਗੀਆਂ ਤਕਰੀਬਨ, ਮੇਰੇ ਹਿਸਾਬ ਨਾਲ ਤਾਂ ਕੋਈ 40-50 ਬੰਦਾ ਹੈਗਾ ਜਿਨ੍ਹਾਂ ਜ਼ਮੀਨਾਂ ਹੈਗੀਆਂ, ਤੇ ਕਈ ਆਉਂਦੇ ਆ, ਕਈ ਨਹੀਂ ਜਾਂਦੇ। ਜਿਨ੍ਹਾਂ ਦੀਆਂ ਸਾਰੀਆਂ ਡੁੱਬ ਗਈਆਂ ਉਹ ਤਾਂ ਫਿਰ ਉਹਨਾਂ ਵਿਚਾਰੇ ਕੀ ਕਰਨਾ ਆਉਣਾ ਜੇ ਕਿ ਹਾਂ, ਜਿਨ੍ਹਾਂ ਨੂੰ ਸਾਡੇ ਵਰਗੇ ਨੂੰ ਆਸਰਾ ਹੈਗਾ ਵੀ ਅਸੀਂ ਦਿੱਲੀ ਆਈਦਾ ਆਪਦਾ। ਹਾਂਜੀ, ਖਤਰਾ ਬਹੁਤ ਜ਼ਿਆਦਾ ਹੁੰਦਾ ਜੀ, ਕਿਉਂਕਿ ਸੱਪਾਂ ਦਾ ਖਤਰਾ ਹੁੰਦਾ ਹਰੇਕ, ਮਤਲਬ ਜਿਹੜੇ ਪਾਣੀ ਦੇ ਜੀਵ ਹੁੰਦੇ ਆ, ਖਤਰਾ ਤਾਂ ਹੁੰਦਾ ਹੀ ਆ ਜੀ।
ਖਤਰਾ ਕਿੰਨਾ ਕੁ ਹੁੰਦਾ ਹੈਗਾ ਜੀ? ਮਦਦ ਕਿੰਨੀ ਕੁ ਪਹੁੰਚੀ ਹੈ?
ਮਦਦ ਜੀ ਤੁਸੀਂ ਵੇਖਦੇ ਪਏ ਹੋ ਕੀ ਇੱਥੇ ਹੈਗੀ ਆ ਮਦਦ।
ਤੁਸੀਂ ਅੱਜ ਕਿਵੇਂ ਆਏ ਹੋ?
ਬਸ ਖੇਤ ਸੀਗਾ ਤੇ ਇੱਧਰ ਜਾਣਾ ਸੀਗਾ ਤੇ ਬਸ।
ਕਿੰਨੀ ਪੈਲੀ ਹੈ ਤੁਹਾਡੀ?
ਪਹਿਲੀ ਹੈਗੀ 10 ਕਿੱਲੇ।
ਤੇ ਪਾਣੀ ਸਾਰੀ ਪਾਣੀ 'ਚ।
ਹਾਂਜੀ, ਸਾਰੀ ਇਹ ਡੁੱਬ।
ਝੋਨਾ ਲੱਗਿਆ?
ਝੋਨਾ ਲਾਇਆ ਜੀ, ਪਹਿਲਾਂ ਪਹਿਲਾਂ ਲਾਇਆ ਸੀਗਾ, ਉਹ ਮੂੰਗੀ ਸੀਗੀ, ਮੂੰਗੀ ਡੁੱਬ ਗਈ। ਮੂੰਗੀ ਤੋਂ ਡੁੱਬਣ ਤੋਂ ਬਾਅਦ ਪਾਣੀ ਚੱਲ ਗਿਆ ਸੀ, ਉਸ ਤੋਂ ਬਾਅਦ ਇਹ ਹੋ ਗਿਆ ਜੀ।
ਅਲਰਟ ਕੋਈ ਜਾਰੀ ਕੀਤਾ ਪ੍ਰਸ਼ਾਸਨ ਨੇ, ਕੋਈ ਸੂਚਨਾ ਦਿੱਤੀ?
ਨਾ ਨਾ, ਕੋਈ ਨਾ ਨਾ, ਕਿਸੇ ਤਰ੍ਹਾਂ ਦੀ ਕੋਈ ਸੂਚਨਾ ਨਹੀਂ ਦਿੱਤੀ। ਜੇ ਦਿੱਤੀ ਹੁੰਦੀ ਤਾਂ ਫਿਰ ਜਿਹੜੇ ਇੱਧਰ ਵਿਚਾਰੇ ਪਾਰ ਹੈਗੇ, ਨਹੀਂ ਤਾਂ ਬਾਹਰ ਹੀ ਆ ਜਾਂਦੇ ਜੇ ਹੁੰਦਾ ਤਾਂ ਕੁਛ।
ਕਿਸ਼ਤੀ ਦਾ ਹੁਣ ਕਿੰਨਾ ਕੁ ਖਤਰਾ ਹੈ?
ਕਿਸ਼ਤੀ ਤਾਂ ਤੁਹਾਡੇ ਸਾਹਮਣੇ ਹੀ ਹੈ, ਸਾਰਾ ਕ੍ਰਿਕ ਹੀ ਹੈ ਜੀ। ਹਾਂਜੀ,
ਕਿਵੇਂ ਫਿਰ ਅੱਜ ਗੁਜ਼ਾਰਾ ਕਿਵੇਂ ਹੁੰਦਾ ਫਿਰ ਕਿਸ਼ਤੀ ਤੇ ਜਾਣਾ ਆਉਣਾ?
ਬਸ ਜਿਹਨੂੰ ਕਹਿੰਦੇ ਰਿਸਕ ਤੇ ਰਿਸਕੀ ਤੌਰ ਤੇ ਜਾਣਾ ਪੈਂਦਾ ਵੀ ਹਨਾ।